ਕੈਨੇਡਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੈਨੇਡਾ ਗਏ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਗਦੀਪ ਸਿੰਘ 4 ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ, ਆਪਣੀ ਪਤਨੀ ਦੇ ਨਾਲ ਕੈਨੇਡਾ ਗਿਆ ਸੀ ਅਤੇ ਜਗਦੀਪ ਸਿੰਘ ਦਾ ਇੱਕ ਪੁੱਤਰ ਵੀ ਹੈ ਜੋ ਕਿ ਪੰਜਾਬ ਦੇ ਵਿੱਚ ਹੀ ਆਪਣੇ ਦਾਦਾ ਤੇ ਦਾਦੀ ਦੇ ਨਾਲ ਰਹਿ ਰਿਹਾ ਹੈ। ਦੱਸ ਦਈਏ ਕਿ ਕੈਨੇਡਾ ਦੇ ਵਿੱਚ ਕੰਮ ਕਰਦਿਆਂ ਜਗਦੀਪ ਸਿੰਘ ਤੀਜੀ ਮੰਜ਼ਿਲ ਤੋਂ ਡਿੱਗ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਜਗਦੀਪ ਸਿੰਘ ਦਾ ਇਲਾਜ ਚੱਲ ਰਿਹਾ ਸੀ। ਹਾਲਾਂਕਿ ਜਗਦੀਪ ਸਿੰਘ ਨੂੰ ਹੋਸ਼ ਨਹੀਂ ਸੀ ਆਇਆ ਅਤੇ ਲਗਾਤਾਰ ਹੀ ਜੇਰੇ ਇਲਾਜ ਸੀ, ਪਰ ਹੁਣ ਕੱਲ ਇਹ ਖਬਰ ਸਾਹਮਣੇ ਆਈ ਹੈ ਕਿ ਜਗਦੀਪ ਸਿੰਘ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਸ ਦੇ ਨਾਲ ਹੀ ਜਗਦੀਪ ਸਿੰਘ ਦੇ ਮਾਪਿਆਂ ਦੇ ਵੱਲੋਂ ਸਰਕਾਰ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਦੇ ਵੀਜ਼ਾ ਦਿਵਾਉਣ ਦੇ ਵਿੱਚ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਉਹ ਆਪਣੇ ਪੁੱਤ ਦੀ ਅੰਤਿਮ ਰਸਮਾਂ ਅਦਾ ਕਰ ਸਕਣ ਕੈਨੇਡਾ ਪਹੁੰਚ ਕੇ। ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਪਰਿਵਾਰ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਕਿਉਂਕਿ ਜਗਦੀਪ ਸਿੰਘ ਇਕਲੌਤਾ ਪੁੱਤਰ ਸੀ ਆਪਣੇ ਮਾਪਿਆਂ ਦਾ ਅਤੇ ਇਸ ਦੇ ਨਾਲ ਹੀ ਆਪਣੀ ਪਤਨੀ ਦੇ ਨਾਲ 4 ਸਾਲ ਪਹਿਲਾਂ ਹੀ ਚੰਗੇ ਭਵਿੱਖ ਦੇ ਲਈ ਕੈਨੇਡਾ ਗਿਆ ਸੀ। 4 ਸਾਲ ਹੀ ਹੋਏ ਸੀ ਅਜੇ ਜਗਦੀਪ ਸਿੰਘ ਨੂੰ ਕੈਨੇਡਾ ਗਏ, ਪਰ ਇਹ ਮੰਦਭਾਗੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਲਗਾਤਾਰ ਹੀ ਹੁਣ ਸਰਕਾਰ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ ਤਾਂ ਜੋ ਉਹ ਆਪਣੇ ਪੁੱਤ ਦੀ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਅਦਾ ਕਰ ਸਕਣ ਕੈਨੇਡਾ ਪਹੁੰਚ ਕੇ। ਤਾਂ ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਦੇ ਵਿੱਚ ਕੰਮ ਕਰਦੇ ਦੀ ਡੈਥ ਹੋ ਗਈ ਆ। ਅਸੀਂ ਇਹ ਮੰਗਦੇ ਹਾਂ ਸਰਕਾਰ ਕੋਲੋਂ, ਸਾਡੇ ਬੱਚੇ ਕੋਲ ਸਾਨੂੰ ਪਾਇਆ ਜਾਵੇ। ਉਹਨਾਂ ਨਿੱਕਾ ਜਿਹਾ ਬੱਚਾ ਜਗਦੀਪ ਸਿੰਘ। ਅਸੀਂ ਘਰ ਦੇ ਵਿੱਚ ਬਹੁਤ ਚਿੰਤਾ ਦੇ ਵਿੱਚ ਹਾਂ। ਸਾਨੂੰ ਆਦੇ ਬੱਚੇ ਤੋਂ ਬਗੈਰ ਵੇਖੇ ਤੋਂ ਬਗੈਰ ਸਾਨੂੰ ਰਾਤ ਨੀਂਦ ਨਹੀਂ ਆਉਂਦੀ।
ਓਏ, ਕੈਂਡੀ ਖੋਲ ਕੇ ਨਾ ਜੱਗ ਰੱਖ ਤੇ ਮੋਹ ਵਿੱਚ ਦਹੀਂ ਰੱਖ ਦੇ, ਇੱਥੇ ਰੱਖ ਦੇ।
ਅਸੀਂ ਆਂਹਦੇ ਛੇਤੀ ਤੋਂ ਛੇਤੀ ਸਾਨੂੰ ਸਰਕਾਰ ਬਚਾਵੇ ਜਾਂ ਤੇ ਬੱਚਾ ਸਾਡੇ ਦੇ ਹੱਥ ਬੰਨ੍ਹ ਕੇ ਮੇਰੀ ਬੇਨਤੀ, ਇੱਕੋ ਮੇਰਾ ਬੱਚਾ ਹੀ ਨੋਖਾ ਮੈਂ ਰੱਬ ਤੋਂ ਲਿਆ ਸੀ। ਇਹਦੇ ਉੱਤੇ ਮੇਰੇ ਨਾਲ ਕੀ ਹੋਣਾ? ਸਰਕਾਰ ਮੰਨ ਲਓ ਮੇਰੀ ਬੇਨਤੀ ਹੱਥ ਬੰਨ੍ਹ ਕੇ। ਮੈਂ ਤੁਹਾਡੇ ਅੱਗੇ ਅਰਜ਼ ਕਰਦੀ ਹਾਂ, ਫਰਿਆਦ ਵੀ ਕਰਦੀ ਹਾਂ, ਗੁਰੂਆਂ ਅੱਗੇ ਕਰਦੀ, ਤੁਹਾਡੇ ਅੱਗੇ ਵੀ ਓਨੀ ਕਰਦੀ, ਤੁਸੀਂ ਵੀ ਉਹਨਾਂ ਵਰਗੇ ਬਣੇ ਬੈਠੇ। ਸਾਡੀ ਗੱਲ ਸੁਣੋ, ਸੁਣੋ। ਮੇਰਾ ਨਿੱਕਾ ਜਿਹਾ ਪੋਤਰਾ ਹੈ ਜਗਦੀਪ ਸਿੰਘ, ਇਹਨੂੰ ਬਚਾਉਣਾ। ਮੇਰੀ ਨੂੰਹ ਉੱਥੇ ਬੈਠੀ ਆ, ਉਹ ਵੀ ਛਿੰਦੀ ਲਾਡਲੀ ਸੀ ਦੋ ਘਰਾਂ 'ਚ, ਮੇਰਾ ਪੁੱਤ ਵੀ ਛਿੰਦਾ ਲਾਡਲਾ ਸੀ ਦੋ ਘਰਾਂ 'ਚ। ਅਸੀਂ ਉੱਥੇ ਅੱਪੜਨਾ ਚਾਹੁੰਦੇ, ਛੇਤੀ ਤੋਂ ਛੇਤੀ ਸਾਨੂੰ ਪਾਵੋ। ਬੜਾ ਚਿਰ ਹੋ ਗਿਆ, ਡੇਢ ਮਹੀਨਾ, ਮਹੀਨੇ ਤੋਂ ਉੱਤੇ ਦਿਨ ਹੋ ਗਏ। ਸਾਨੂੰ ਘਰ ਦੇ ਵਿੱਚ ਨਾ ਰਾਤ ਨਾ ਦਿਨ ਅਸੀਂ ਕਿਉਂ ਸਾਨੂੰ ਸਰਕਾਰ ਇੰਨਾ ਸੂਰਜ ਟੰਗਿਆ ਤੇ ਪਾ ਦਿਓ, ਤੁਹਾਡਾ ਹੀ ਕੀ ਹੋਇਆ।
ਸੁਖਵਿੰਦਰ ਸਿੰਘ ਠੱਠੀਕਰਾ ਜੀ।
ਕੀ ਗੱਲਬਾਤ ਹੋਈ ਹੈ ਜੀ ਸਾਰੀ?
ਗੱਲਬਾਤ ਇੱਦਾਂ ਜੀ, ਸਾਡਾ ਨਾ ਮਹਿਮਾਨ ਸੀ, ਜਵਾਈ ਸੀ ਸਾਡਾ।
ਹਾਂਜੀ।
5 ਸਾਲ ਪਹਿਲਾਂ ਜਿਹੜਾ ਬਾਹਰ ਵਿਦੇਸ਼ ਦੀ ਧਰਤੀ ਤੇ ਗਿਆ ਸੀ, 16 ਆਪਣਾ ਜਨਵਰੀ ਨੂੰ 2023 ਦੇ ਵਿੱਚ ਕੰਮ ਕਰਦਿਆਂ ਕਰਦਿਆਂ ਕੰਮ ਦੇ ਉੱਤੇ ਹਾਦਸਾ ਹੋ ਗਿਆ ਉਹਦੇ ਨਾਲ, ਉੱਪਰ ਤੀਜੀ ਮੰਜ਼ਿਲ ਤੋਂ ਚੌਥੀ ਤੋਂ ਡਿੱਗ ਪਿਆ। ਸਾਨੂੰ ਪਤਾ ਲੱਗਾ ਉਹਦੇ ਵਿੱਚ ਬਾਅਦ ਉਹਦੀ ਡੈਥ ਹੋ ਜਾਂਦੀ ਆ, ਜੋ ਕਿ ਉਹਦੀਆਂ ਪਤਨੀ ਆ, ਸਾਡੀ ਲੜਕੀ ਜਿਹੜੀ ਆ ਉਹ ਬਾਹਰ ਹੀ ਆ, ਤੇ ਜਿਹੜਾ ਸਾਡਾ ਬੱਚਾ ਆ ਉਹ ਸਾਡੇ ਕੋਲ ਆ ਇੱਥੇ, ਜਿਹੜਾ ਉਹਦਾ ਜਗਦੀਪ ਸਿੰਘ ਦਾ ਲੜਕਾ ਆ।
ਹੂੰ।
ਅਸੀਂ ਇਹ ਮੰਗ ਕਰਦੇ ਹਾਂ ਕਿ ਉਹਦੀਆਂ ਅੰਤਿਮ ਜਿਹੜੀਆਂ ਰਸਮਾਂ ਨੇ ਸੰਸਕਾਰ ਦੀਆਂ, ਉਹਦਾ ਸੰਸਕਾਰ ਹੋਣਾ ਆ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਦੋਵੇਂ ਪਰਿਵਾਰ, ਕਿਉਂਕਿ ਜਿਹੜਾ ਇਹ ਜਗਦੀਪ ਸਿੰਘ ਆ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਤੇ ਉੱਧਰੋਂ ਇਹਨਾਂ ਦਾ ਵੀ ਇਕਲੌਤਾ ਜਵਾਈ ਸੀ, ਲੜਕੀ ਇਕੱਲੀ ਆ, ਹੋਰ ਕੋਈ ਵੀ ਇਹਨਾਂ ਦਾ ਹੈ ਨਹੀਂ ਸਹਾਰਾ।
ਹੂੰ।
ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਤੇ ਪ੍ਰਸ਼ਾਸਨ ਇੱਥੋਂ ਦਾ ਤੇ ਏਜੰਸੀ ਜਿਹੜੀ ਆ ਉਹ ਵੀਜ਼ਾ ਦੇਣ ਦੀ ਇਜਾਜ਼ਤ ਦੇਵੇ, ਤੇ ਅਸੀਂ ਜਿਹੜੀਆਂ ਅੰਤਿਮ ਜਿਹੜੀਆਂ ਰਸਮਾਂ ਉਹਦੀਆਂ ਪੂਰੀਆਂ ਕਰ ਸਕੀਏ ਤੇ ਉਹਦਾ ਦਰਸ਼ਨ ਮੇਲਾ ਕਰ ਸਕੀਏ।
ਹੂੰ।
ਇਹ ਸਾਡੀ ਪੁਰਜ਼ੋਰ ਮੰਗ ਆ।
ਕੀ ਨਾਂ ਅੰਕਲ ਜੀ?
ਸੁਖਵਿੰਦਰ ਸਿੰਘ।
ਕੀ ਗੱਲਬਾਤ ਹੋਈ ਤੇ ਔਰ ਕਦੋਂ ਗਿਆ ਸੀ ਉੱਥੇ ਲੜਕਾ?
ਇਹ ਜਗਦੀਪ ਸਿੰਘ ਹੀ ਸਾਡਾ ਜਵਾਈ ਸੀਗਾ।
ਹਾਂਜੀ।
ਇਹ 3.5, 3.75 ਸਾਲ ਤੋਂ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਕੰਮ ਕਰਦਿਆਂ ਹਾਦਸਾ ਵਾਪਰ ਗਿਆ।
ਹੂੰ। ਹੂੰ।
ਇਹਨਾਂ ਦੀ 16 ਤਰੀਕ ਨੂੰ ਡੈਥ ਹੋ ਗਈ।
ਅੱਛਾ ਜੀ।
16 ਤਰੀਕ ਨੂੰ ਡੈਥ ਹੋ ਗਈ ਤੇ 17 ਤਰੀਕ ਨੂੰ ਕਾਗਜ਼ ਲਾਏ ਗਏ। ਅਸੀਂ ਇਹ ਮੰਗ ਕਰਦੇ ਵੀ ਅਸੀਂ ਜਾ ਕੇ ਉੱਥੇ ਇਹਨਾਂ ਦਾ ਸੰਸਕਾਰ ਕਰ ਸਕੀਏ, ਅੰਤਿਮ ਰਸਮਾਂ ਕਰ ਸਕੀਏ, ਪਰ ਸਾਨੂੰ ਅਜੇ ਵੀਜ਼ਾ ਨਹੀਂ ਮਿਲ ਰਿਹਾ। ਉੱਥੋਂ ਦੀ ਸਰਕਾਰ ਤੋਂ ਵੀ ਰਿਕੁਐਸਟਾਂ ਪਾਈਆਂ, ਪਰ ਅਜੇ ਵੀਜ਼ਾ ਨਹੀਂ ਦੇ ਰਹੇ। ਪਤਾ ਨਹੀਂ ਕੀ ਕਾਰਨ ਹੈ। ਸਾਡੀ ਇਹੀ ਮੰਗ ਆ ਕਿ ਅਸੀਂ ਉਹ ਜਗਦੀਪ ਸਿੰਘ ਦਾ ਉੱਥੇ ਅੰਤਿਮ ਸੰਸਕਾਰ ਜਿਹੜਾ ਉਹਦੀਆਂ ਰਸਮਾਂ ਕਰ ਸਕੀਏ, ਉਹਦੇ ਦਰਸ਼ਨ ਕਰ ਸਕੀਏ। ਸਾਡੀ ਇਹੋ ਬੇਨਤੀ ਹੈ, ਇਹੀ ਮੰਗ ਹੈ ਪ੍ਰਸ਼ਾਸਨ ਕੋਲ।
ਬੇਟਾ ਉਹਨਾਂ ਦਾ ਇੱਥੇ ਹੈ ਜੀ?
ਉਹਨਾਂ ਦਾ ਬੇਟਾ ਇੱਕ ਹੀ ਹੈ ਜੀ, ਅਰਮਾਨ ਸਿੰਘ, ਜਗਦੀਪ ਸਿੰਘ ਦਾ ਬੇਟਾ ਅਰਮਾਨ ਸਿੰਘ, 9 ਸਾਲ ਦੀ ਏਜ ਉਹਨਾਂ ਦੀ।
ਜਗਜੀਤ ਸਿੰਘ। ਅੱਛਾ। ਉਹ ਤੁਹਾਡੇ ਕੋਲ ਰਹਿੰਦਾ?
ਉਹ ਸਾਡੇ ਕੋਲ ਰਹਿ ਰਿਹਾ ਇੱਥੇ।
ਹਾਂ। ਕੀ ਨਾਂ ਅੰਕਲ ਜੀ ਆਪਣਾ?
ਅਮਰ ਸਿੰਘ ਜੀ।
ਆ ਕੀ ਗੱਲ ਹੋਈ ਅੰਕਲ ਸਾਰੀ?
ਵੇਖੋ ਜੀ, ਉੱਥੋਂ ਤਕਰੀਬਨ 4 ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਸੀ ਤੇ ਉੱਥੇ ਕੰਮ ਕਰਦੇ ਸੀ।
ਹੂੰ।
ਤੀਸਰੀ ਮੰਜ਼ਿਲ ਤੋਂ ਪੈਰ ਫਿਸਲ ਗਿਆ, ਡਿੱਗ ਪਏ ਔਰ ਸਿਰ ਪਰਨੇ ਵੱਜੇ ਆ ਤੇ 16 ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਉਹਦੇ ਬੱਚੇ ਸਮੇਤ, ਉਹਦਾ ਬੱਚਾ ਇੱਥੇ ਸਾਡੇ ਕੋਲ ਆ ਤੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਸਕੇ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।